ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਕਰਦੇ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਪਹੁੰਚੇ ਅੱਜ ਗੋਬਿੰਦਗੜ੍ਹ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਗੋਬਿੰਦਗੜ੍ਹ ਦਾ ਸਾਰਾ ਬਾਜ਼ਾਰ, ਤੇ ਵੀਡੀਓ ਨੂੰ ਐਂਡ ਤੱਕ ਬਣੇ ਰਹੋ ਤੇ ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਲਓ ਜੀ, ਆਪਾਂ ਇਸ ਟਾਈਮ ਖੜੇ ਹਾਂ ਮੰਡੀ ਗੋਬਿੰਦਗੜ੍ਹ ਤੇ ਆਪਾਂ ਤੁਹਾਨੂੰ ਸਾਰਾ ਬਾਜ਼ਾਰ ਦਿਖਾਵਾਂਗੇ ਤੇ ਨਾਲ ਹੀ ਇੱਧਰ ਹਾਈਵੇ ਜਾਂਦਾ ਵੱਡਾ ਤੇ ਇੱਧਰ ਸਾਰੀ ਮਾਰਕੀਟ, ਆਪਾਂ ਤੁਹਾਨੂੰ ਸਾਰੀ ਮਾਰਕੀਟ ਦਿਖਾਵਾਂਗੇ ਤੇ ਵੀਡੀਓ ਐਂਡ ਤੱਕ ਬਣੇ ਰਹੋ। ਜਿਵੇਂ ਇਹ ਇੱਧਰ ਦੇਖੋ ਦੁਕਾਨਾਂ, ਇਹ ਪਰਚੂਨ ਦੀ ਆ ਗਈ ਇੱਧਰ, ਜਿਵੇਂ ਇੱਧਰ ਇੱਧਰ ਆ ਗਈਆਂ ਦੁਕਾਨਾਂ, ਇਹ ਆ ਗਈਆਂ ਇੱਧਰ ਦੁਕਾਨਾਂ ਜੀ। ਤੇ ਆਹ ਮੋਬਾਈਲਾਂ ਦੀ ਆ ਗਈ ਇੱਧਰ, ਆ ਇੱਧਰ ਹੋਟਲ ਆ ਗਿਆ ਜਿਵੇਂ। ਆਹ ਦੇਖੋ ਇੱਧਰ ਆ ਸਵੀਟ, ਪ੍ਰਕਾਸ਼ ਸਵੀਟ ਬੀਕਾਨੇਰ ਵਾਲੇ ਆ ਗਏ। ਇਹ ਪਰਚੂਨ ਦੀ ਆ ਗਈ ਜੀ ਦੁਕਾਨ। ਤੇ ਸਾਰਾ ਤੁਹਾਨੂੰ ਆਪਾਂ ਇਹ ਬਾਜ਼ਾਰ ਦਿਖਾਵਾਂਗੇ। ਆਹ ਦੇਖੋ ਜੀ ਇੱਧਰ, ਬਾਕੀ ਕਾਫੀ ਅੱਡੇ ਵੱਡਾ ਬਾਜ਼ਾਰ ਆ, ਉਹ ਤੁਹਾਨੂੰ ਸਾਰਾ ਦਿਖਾਵਾਂਗੇ ਸਾਰਾ ਆਪਾਂ। ਆਹ ਦੇਖੋ ਜੀ ਇੱਧਰ, ਆਹ ਇੱਧਰ ਟੂਬਾ ਟਾਬਾਂ ਬਿਜਲੀ ਵਾਲੀ ਆ ਗਈ। ਆਹ ਦੇਖੋ ਜੀ ਇੱਧਰ ਸਾਰੀਆਂ ਦੁਕਾਨਾਂ, ਬਾਕੀ ਅੱਗੇ ਬਾਜ਼ਾਰ ਆ ਗਿਆ, ਤੁਹਾਨੂੰ ਦਿਖਾਉਂਦੇ ਆ। ਕੱਪੜਿਆਂ ਦੀ ਆ ਗਈ। ਆਹ ਦੇਖੋ ਇੱਧਰ ਆਹ ਆ ਗਈ ਇੱਧਰ ਰੰਗ ਵਾਲੀ, ਆਹ ਇੱਕ ਬੀਹੀ ਜਾਂਦੀ ਇੱਥੇ। ਇਹ ਸਾਰਾ ਜੀ ਮੰਡੀ ਗੋਬਿੰਦਗੜ੍ਹ ਦਾ ਬਾਜ਼ਾਰ। ਆਹ ਇੱਧਰ ਕੱਪੜਿਆਂ ਵਾਲੀ ਆ ਗਈ, ਆਹ ਇੱਧਰ ਕੱਪੜੇ ਵਾਲੀ ਆ ਗਈ ਦੇਖੋ। ਆਹ ਆ ਗਈ ਇੱਧਰ ਜੀ, ਆਹ ਮੋਬਾਈਲਾਂ ਵਾਲੀ ਆ ਗਈ, ਆਹ ਪਰਚੂਨ ਦੀ ਆ ਗਈ, ਆਹ ਹੈਲਮਟ ਆ ਗਏ, ਐਨਕ ਆ ਗਈਆਂ ਇੱਧਰ ਦੇਖੋ। ਆਹ ਆ ਗਈ ਇੱਧਰ ਤੇ ਆਹ ਕਰਿਆਨਾ ਸਟੋਰ ਆ ਗਿਆ ਇੱਧਰ।
ਤੇ ਅੱਗੇ ਚੱਲਦੇ ਹਾਂ ਆਪਾਂ, ਤੁਹਾਨੂੰ ਸਾਰਾ ਦਿਖਾਉਂਦੇ ਹਾਂ ਬਾਜ਼ਾਰ। ਤੇ ਜਿਵੇਂ ਸਾਹਮਣੇ ਕੱਪੜਿਆਂ ਦੀ ਆ ਗਈ, ਆ ਇੱਧਰ ਫੋਨਾਂ ਦੀ ਆ ਗਈ, ਆ ਜਾਂਦੀ ਇੱਕ ਵੀ ਇੱਧਰ ਘਰਾਂ ਨੂੰ ਲੱਗਦਾ। ਤੇ ਆ ਪਰਚੂਨ ਦੀ ਆ ਗਈ, ਆ ਚੱਕੀ ਆ ਗਈ ਇੱਧਰ, ਆ ਬੂਟਾਂ ਦੀ ਆ ਗਈ, ਆ ਆ ਗਈ ਇੱਧਰ, ਆ ਕੱਪੜਿਆਂ ਦੀ ਆ ਗਈਆਂ ਮੂਹਰੇ, ਆ ਸਾਰੀ ਕੱਪੜਿਆਂ ਦੀਆਂ ਇੱਥੇ ਦੇਖੋ। ਆ ਵੀ ਕੱਪੜਿਆਂ ਦੀਆਂ ਸਾਰੀਆਂ, ਆ ਵੀ ਕੱਪੜਿਆਂ ਦੀਆਂ। ਇੱਧਰ ਹੋਟਲ ਆ ਗਿਆ ਜੀ, ਇੱਧਰ ਜਰਨਲ ਸਟੋਰ ਆ ਗਿਆ, ਇੱਧਰ ਪਗੜੀ ਹਾਊਸ ਆ ਗਿਆ, ਤੇ ਇੱਧਰ ਪਰਚੂਨ ਦੀ ਆ ਗਈ। ਦੇਖੋ ਆਹ ਬੈਗ ਆ ਗਿਆ ਇੱਧਰ, ਆਹ ਬੈਗ ਆ ਗਿਆ, ਆਹ ਵੀ ਨਾਲ ਹੀ ਬੈਗ ਆ ਗਏ। ਦੇਖੋ ਉਹ ਫੇਰ ਕੱਪੜਿਆਂ ਦੀ ਆ ਗਈ। ਤੇ ਆਹ ਦੇਖੋ ਇੱਧਰ, ਆਹ ਵੀ ਕੱਪੜਿਆਂ ਦੀ ਆ ਗਈ ਇੱਧਰ, ਆਹ ਵੀ ਨਾਲ ਕੱਪੜਿਆਂ ਦੀ ਆ। ਤੇ ਅੱਗੇ ਚੱਲਦੇ ਹਾਂ ਆਪਾਂ। ਤੇ ਆਹ ਦੇਖੋ ਇੱਧਰ ਚੁੰਨੀਆਂ, ਤੁਹਾਨੂੰ ਦਿਖਾਉਣਾ ਜ਼ੂਮ ਕਰਕੇ, ਦੇਖੋ ਚੁੰਨੀਆਂ। ਆਹ ਭਾਂਡਿਆਂ ਦੀ ਆ ਗਈ ਇੱਧਰ, ਆਹ ਘੜੀਆਂ ਆ ਗਈਆਂ, ਆਹ ਆ ਗਈ ਇੱਧਰ ਜੀ। ਤੇ ਆਹ ਬੂਟਾਂ ਦੀ ਆ ਗਈ, ਆਹ ਬੂਟਾਂ ਦੀ ਆ ਗਈ ਅੱਗੇ। ਤੇ ਆਹ ਡਰਾਈਲਿੰਗ ਵਾਲੇ ਆ ਗਏ, ਡਰਾਈਲਿੰਗ। ਆਹ ਵੀ ਜੁੱਤੀਆਂ ਦੀਆਂ ਨੇ ਸਾਰੀਆਂ, ਆਹ ਕੱਪੜਿਆਂ ਦੀਆਂ। ਆਹ ਦੇਖੋ ਆਹ ਮੋਬਾਈਲਾਂ ਦੀ ਆ ਗਈ, ਆਹ ਮੋਬਾਈਲਾਂ ਦੀ ਆ ਗਈ, ਆਹ ਘੜੀਆਂ ਦੀ ਆ ਗਈ, ਆਹ ਆ ਗਈ ਇੱਧਰ ਕੱਪੜਿਆਂ ਦੀ, ਠੀਕ ਹੈ ਜੀ। ਆਹ ਆ ਗਈ ਮੋਬਾਈਲਾਂ ਦੀ ਇੱਧਰ, ਫੇਰ ਮੋਬਾਈਲਾਂ ਦੀ ਆ ਗਈ, ਆਹ ਕੱਪੜਿਆਂ ਦੀ ਆ ਗਈ ਇੱਧਰ, ਆਹ ਕੱਪੜਿਆਂ ਦੀ ਆ ਗਈ। ਦੇਖੋ ਆਹ ਵੀ ਕੱਪੜਿਆਂ ਦੀ ਆ ਗਈ ਇੱਧਰ, ਆਹ ਵੀ ਕੱਪੜਿਆਂ ਦੀ ਆ ਗਈ, ਆਹ ਵੀ ਕੱਪੜਿਆਂ ਦੀ ਆ ਗਈ ਇਹ। ਆਹ ਭਾਂਡਿਆਂ ਦੀ ਆ ਗਈ ਸਾਹਮਣੇ ਬਿਲਕੁਲ ਆਪਣੇ, ਆਹ ਨਾਲ ਭਾਂਡੇ ਦੋ ਤਿੰਨ ਇਕੱਠੀਆਂ ਆ ਗਈਆਂ। ਦੇਖੋ ਕਾਫੀ ਵੱਡੀ ਮਾਰਕੀਟ ਹੈ ਇਹ ਵੀ। ਤੇ ਜਰਨਲ ਸਟੋਰ ਆ ਗਿਆ ਜੀ। ਆਹ ਦੇਖੋ ਜੀ ਕੱਪੜਿਆਂ ਦੀਆਂ। ਤੇ ਆਹ ਬਾਈ ਦੀ ਆ ਗਈ ਇੱਧਰ। ਆਹ ਦੇਖੋ ਆਹ ਵੀ ਘੜੀਆਂ ਦੀ, ਆਹ ਤੌਲੀਏ ਕੱਪੜਿਆਂ ਦੀ।
ਤੇ ਕਾਫੀ ਵੱਡੀ ਮਾਰਕੀਟ ਆ ਇਹ ਮੰਡੀ ਗੋਬਿੰਦਗੜ੍ਹ ਦੀ। ਤੇ ਅੱਗੇ ਚੱਲਦੇ ਹਾਂ ਆਪਾਂ ਹੋਰ। ਆ ਇੱਧਰ ਜੂਸ ਦੀਆਂ ਰੇਹੜੀਆਂ ਵਗੈਰਾ ਲੱਗੀਆਂ ਹੋਈਆਂ ਨੇ ਸਾਰੀਆਂ। ਤੇ ਆ ਤੇ ਆ ਇੱਧਰ ਆ ਗਿਆ ਹਸਪਤਾਲ ਸਰਕਾਰੀ ਜੀ, ਹਸਪਤਾਲ ਆ ਗਿਆ। ਆਹ ਦੇਖੋ ਇੱਧਰ ਦੁਕਾਨਾਂ ਲੱਗੀਆਂ ਹੋਈਆਂ ਨੇ ਬੈਗ ਕੱਪੜੇ ਦੀਆਂ। ਆਹ ਦੇਖੋ ਇੱਧਰ ਰੇਹੜੀ ਲੱਗੀ ਹੋਈ ਨੇ ਬਾਹਰ ਇੱਧਰ, ਆ ਖਾਣ ਪੀਣ ਦੀਆਂ ਇੱਧਰ। ਤੇ ਆਪਾਂ ਚੱਲਦੇ ਹਾਂ ਅੱਗੇ ਹੋਰ। ਤੇ ਆਹ ਵੀ ਇੱਧਰ ਕੱਪੜਿਆਂ ਦੀਆਂ ਲੱਗੀਆਂ ਹੋਈਆਂ ਨੇ, ਇੱਧਰ ਆ ਗਈਆਂ। ਤੇ ਅੱਗੇ ਚੱਲਦੇ ਹਾਂ, ਅੱਗੇ ਦਿਖਾਉਂਦੇ ਹਾਂ ਤੁਹਾਨੂੰ ਮਾਰਕੀਟ। ਤੇ ਇਹ ਸਾਰੀ ਮੰਡੀ ਗੋਬਿੰਦਗੜ੍ਹ ਦੀ ਮਾਰਕੀਟ ਆ ਜੀ। ਆਹ ਇੱਧਰ ਜਿਵੇਂ ਕੱਪੜਿਆਂ ਦੀਆਂ ਆ ਗਈਆਂ, ਦੇਖੋ ਇੱਧਰ। ਆਹ ਦੇਖੋ ਇੱਧਰ, ਆਹ ਇੱਧਰ ਸਾਈਕਲ ਆ ਗਏ ਜੀ। ਤੇ ਉਸ ਤੋਂ ਬਾਅਦ ਦਵਾਈਆਂ ਠੀਕ ਆ ਜੀ। ਤੇ ਇਹ ਸਾਰੀ ਮੰਡੀ ਗੋਬਿੰਦਗੜ੍ਹ ਦੀ ਮਾਰਕੀਟ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ। ਤੇ ਦੇਖੋ ਟ੍ਰੈਂਡਜ਼ ਵਾਲੇ ਆ ਗਏ ਇੱਧਰ। ਤੇ ਇੱਥੋਂ ਹੀ ਮਾਰਕੀਟ ਖਤਮ ਹੋ ਜਾਂਦੀ, ਆਪਾਂ ਚੱਲਦੇ ਹਾਂ ਉੱਧਰ ਨੂੰ ਹੁਣ। ਦੇਖੋ ਇੱਧਰ। ਤੇ ਆਪਾਂ ਤੁਹਾਨੂੰ ਆਹ ਸਾਰਾ ਇੱਧਰੋਂ ਬਾਜ਼ਾਰ ਦਿਖਾਤਾ ਤੇ ਇੱਧਰੋਂ ਵੀ ਦਿਖਾਤਾ, ਤੇ ਹੁਣ ਆਪਾਂ ਤੁਹਾਨੂੰ ਆਹ ਸਾਹਮਣੇ ਦਿਖਾਉਂਦੇ ਆ ਬਿਲਕੁਲ ਆਪਣੇ। ਜਿਵੇਂ ਆਹ ਦੇਖੋ ਇੱਧਰ ਵੀ ਦੁਕਾਨਾਂ ਨੇ ਜੀ, ਜਿਵੇਂ ਆਹ ਦੇਖੋ ਇੱਧਰ ਮੈਡੀਕਲ ਹੋ ਗਿਆ, ਤੇ ਆਹ ਇੱਧਰ ਕੱਪੜੇ ਦੀ ਹੋ ਗਈ, ਜਿਵੇਂ ਆਹ ਇੱਧਰ ਕੱਪੜੇ ਦੀ ਹੋ ਗਈ, ਤੇ ਆਹ ਵੀ ਕੱਪੜੇ ਦੀ ਹੋ ਗਈ ਇੱਧਰ, ਆਹ ਹੋ ਗਈ ਇੱਧਰ ਜੀ, ਆਹ ਐਨਕਾਂ ਦੀ। ਤੇ ਸਾਰੀ ਮਾਰਕੀਟ ਆਹ ਦੇਖੋ ਜੀ ਇੱਧਰ, ਆਹ ਦੇਖੋ ਇੱਧਰ, ਇਹ ਸਾਰੀ ਗੋਬਿੰਦਗੜ੍ਹ ਦੀ ਮਾਰਕੀਟ ਆ।
ਆਹ ਇੱਧਰ ਕਿਤਾਬਾਂ, ਆਹ ਵੀ ਕੱਪੜੇ ਦੀ ਜੀ, ਆਹ ਪੇਂਟ ਵਗੈਰਾ ਇੱਧਰ, ਤੇ ਆਹ ਫੋਨਾਂ ਵਾਲੀ ਆ ਗਈ, ਮੋਬਾਈਲਾਂ ਵਾਲੀ ਸਾਹਮਣੇ, ਤੇ ਆਹ ਵੀ ਕੱਪੜੇ ਦੀ ਆ ਗਈ ਇੱਧਰ, ਤੇ ਆਹ ਫੋਨਾਂ ਦੀ ਆ ਗਈ ਇੱਧਰ, ਆਹ ਵੀ ਇੱਧਰ ਕੱਪੜੇ ਦੀ ਆ ਗਈ। ਦੇਖੋ, ਆਹ ਵੀ ਇੱਧਰ ਕੱਪੜੇ ਦੀ ਆ ਗਈ, ਆਹ ਆ ਗਈ ਇੱਧਰ ਟੇਲਰ ਆ ਗਿਆ, ਆਹ ਕੱਪੜੇ ਦੀ ਆ ਗਈ ਇੱਧਰ, ਆਹ ਆ ਗਈ ਇੱਧਰ। ਇਹ ਸਾਰੀ ਮੰਡੀ ਗੋਬਿੰਦਗੜ੍ਹ ਦੀ ਮਾਰਕੀਟ ਆ ਜੀ। ਆਹ ਪੇਂਟ ਸਟੋਰ ਆ ਗਿਆ ਇੱਧਰ, ਤੇ ਕਾਫੀ ਵੱਡੀ ਮਾਰਕੀਟ ਆ ਇਹ ਮੰਡੀ ਗੋਬਿੰਦਗੜ੍ਹ ਦੀ। ਜਿਵੇਂ ਇੱਧਰ ਵੀ ਕਾਫੀ ਦੁਕਾਨਾਂ ਨੇ, ਆਪਾਂ ਤੁਹਾਨੂੰ ਇੱਧਰੋਂ ਦਿਖਾ ਦਿੰਦੇ ਆ, ਇੱਧਰ ਵੀ ਹੈਗੀਆਂ ਨੇ, ਤੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਇੱਧਰੋਂ ਜੀ। ਜਿਵੇਂ ਆਹ ਹੋ ਗਈਆਂ ਇੱਧਰ ਸਕੂਲ ਡਰੈਸ ਹੋ ਗਈਆਂ ਜੀ ਆਪਣੀਆਂ, ਤੇ ਆਹ ਹੋ ਗਈਆਂ ਇੱਧਰ, ਆਹ ਇੱਧਰ ਹੋ ਗਈਆਂ, ਆਹ ਦੇਖੋ ਜੀ। ਤੇ ਇੱਧਰ ਕਿਤਾਬਾਂ ਦੀਆਂ ਜ਼ਿਆਦਾ ਨੇ, ਜਿਵੇਂ ਆਹ ਦੇਖੋ ਸਾਰੀਆਂ ਕਿਤਾਬਾਂ ਦੀਆਂ ਨੇ, ਜਿਵੇਂ ਆਹ ਵੀ ਕਿਤਾਬਾਂ ਦੀ ਹੋ ਗਈ ਇੱਧਰ, ਤੇ ਆਹ ਹੋ ਗਈ ਇੱਧਰ, ਜਿਵੇਂ ਆਹ ਕੱਪੜਿਆਂ ਦੀ ਆ ਗਈ ਇੱਧਰ, ਆਹ ਕੱਪੜਿਆਂ ਦੀ ਆ ਗਈ ਇੱਧਰ ਦੇਖੋ ਜੀ, ਆਹ ਕਿਤਾਬਾਂ ਦੀ ਆ ਗਈ ਇੱਧਰ। ਤੇ ਇਹ ਤੀ ਸਾਰਾ ਮੰਡੀ ਗੋਬਿੰਦਗੜ੍ਹ ਦਾ ਜੀ ਮਾਰਕੀਟ। ਤੇ ਉਸ ਤੋਂ ਬਾਅਦ ਆਪਾਂ ਚੌਂਕ ਦੇ ਵਿੱਚ ਆ ਗਏ, ਤੇ ਆਹ ਇੱਕ ਰਸਤਾ ਇੱਧਰੋਂ ਆਉਂਦਾ ਤੇ ਇੱਕ ਰਸਤਾ ਇੱਧਰੋਂ ਆਉਂਦਾ। ਇੱਥੇ ਤੱਕ ਆਪਾਂ ਤੁਹਾਨੂੰ ਸਾਰੀ ਇਹ ਮਾਰਕੀਟ ਦਿਖਾ। ਲਓ ਵੀ ਆਹ ਦੇਖੋ ਇੱਧਰ ਕੱਪੜਿਆਂ ਦੀਆਂ, ਜਿਵੇਂ ਆਹ ਕੱਪੜਿਆਂ ਦੀ ਆ ਗਈਆਂ ਇੱਧਰ, ਤੇ ਆਹ ਦੇਖੋ ਇੱਧਰ ਆਹ ਹਸਪਤਾਲ ਆ ਕੀ ਆ, ਹੂੰ ਆਹ ਇੱਧਰ ਜੁੱਤੀਆਂ ਦੀਆਂ, ਆਹ ਇੱਧਰ ਸੈਮਸੰਗ ਵਾਲਿਆਂ ਦੀ, ਤੇ ਹਾਂ ਆਹ ਜੀਓ ਵਾਲੇ ਆ ਗਏ, ਤੇ ਉਹਦੇ ਨਾਲ ਹੀ ਸੈਮਸੰਗ ਵਾਲੇ।
ਹਾਂ, ਫੋਨਾਂ ਦੀਆਂ ਦੁਕਾਨਾਂ ਬਹੁਤ ਨੇ ਨਾ।
ਇੱਧਰ ਚੱਲੀਏ ਆਪਾਂ ਹੁਣ,
ਹਾਂ ਬਾਈ।
ਤੇ ਬਾਕੀ ਤੁਹਾਨੂੰ ਆਪਾਂ ਰੋਡ ਉੱਪਰ ਵੀ ਦਿਖਾਵਾਂ ਦੁਕਾਨਾਂ ਸਾਰੀਆਂ। ਤੇ ਆਹ ਕੱਪੜਿਆਂ ਦੀ ਆ ਗਈਆਂ ਜਿਵੇਂ, ਤੇ ਇੱਧਰ ਆਪਾਂ ਤੁਹਾਨੂੰ ਸਾਰੀ ਦਿਖਾਤੀ ਮਾਰਕੀਟ। ਚੱਲਦੇ ਹਾਂ ਇੱਧਰ ਨੂੰ, ਜਿਵੇਂ ਕੱਪੜਿਆਂ ਦੀ ਆ ਗਈ ਇੱਧਰ, ਤੇ ਆਹ ਇੱਧਰ ਇਲੈਕਟ੍ਰੀਸ਼ਨ ਦੀ ਕੂਲਰ ਵਗੈਰਾ ਹੋ ਗਏ, ਜਿਵੇਂ ਪੱਖੇ ਹੋ ਗਏ। ਤੇ ਆਹ ਫੋਨ ਵਾਲੀਆਂ ਆ ਗਈਆਂ, ਜਿਵੇਂ ਫੋਨ ਵਾਲੀ ਦੁਕਾਨਾਂ ਕਾਫੀ ਨੇ ਇੱਥੇ। ਤੇ ਇਹ ਤੀ ਮੰਡੀ ਗੋਬਿੰਦਗੜ੍ਹ ਦੀ ਮਾਰਕੀਟ। ਤੇ ਲਓ ਜੀ, ਆਪਾਂ ਤੁਹਾਨੂੰ ਇੱਧਰ ਵੀ ਦਿਖਾਉਂਦੇ ਆ ਦੁਕਾਨਾਂ ਕੱਪੜਿਆਂ ਦੀਆਂ। ਕਾਫੀ ਕੱਪੜਿਆਂ ਦੀਆਂ ਦੁਕਾਨਾਂ ਨੇ ਇੱਧਰ, ਜਿਵੇਂ ਆਹ ਚੁੰਨੀਆਂ ਪਈਆਂ ਨੇ, ਆਹ ਦੇਖੋ ਇੱਧਰ, ਇਹ ਸਾਰੀਆਂ ਇੱਥੇ ਕੱਪੜਿਆਂ ਦੀਆਂ ਦੁਕਾਨਾਂ ਆ ਜਾਂਦੀਆਂ ਨੇ। ਜਿਵੇਂ ਆਹ ਚੁੰਨੀਆਂ ਹੋ ਗਈਆਂ ਜੀ, ਇਹ ਸਾਰੀਆਂ ਇੱਥੇ, ਆਹ ਦੇਖੋ ਇੱਧਰ, ਇਹ ਸਾਰੀ ਉਹਦੇ ਕੱਪੜੇ ਦੀਆਂ ਦੁਕਾਨਾਂ ਆ ਜਾਂਦੀਆਂ ਨੇ ਇੱਥੇ। ਆਹ ਵੀ ਇੱਧਰ ਸਾਰੀ ਕੱਪੜੇ ਦੀ ਦੁਕਾਨ ਹੈ ਜੀ। ਤੇ ਆਹ ਦੇਖੋ ਜੀ, ਸਾਰੀ ਕੱਪੜੇ ਦੀ ਦੁਕਾਨ ਹੈ। ਤੇ ਜਦ ਤੁਸੀਂ ਆਹ ਮਾਰਕੀਟ 'ਚ ਆਓਗੇ ਤਾਂ ਇੱਥੇ ਨਾਲ ਹੀ ਇਹ ਮਾਰਕੀਟ ਆ ਕੱਪੜਿਆਂ ਵਾਲੀ।